ਜ਼ਿੰਦਗੀ 'ਚ ਦੋ ਤਰ੍ਹਾਂ ਦੇ ਲੋਕ ਮਿਲਦੇ ਨੇ, ਇੱਕ ਉਹ ਜੋ ਤੁਹਾਨੂੰ ਸਮਝਦੇ ਨੇ ਤੇ ਇੱਕ ਉਹ ਜੋ ਸਿਰਫ਼ ਕੰਮ ਹੋਵੇ ਤਾਂ ਹੀ ਯਾਦ ਕਰਦੇ ਨੇ। ਪਰ ਜਦੋਂ ਸਾਰਿਆਂ ਤੋਂ ਜ਼ਿਆਦਾ ਤੁਸੀਂ ਕਿਸੇ ਤੇ ਡਿਪੈਂਡ ਹੋ ਜਾਂਦੇ ਹੋ, ਉਹੀ ਜਗ੍ਹਾ ਸਭ ਤੋਂ ਜ਼ਿਆਦਾ ਦੁੱਖ ਦਿੰਦੀ ਹੈ। ਸ਼ਹਿਰ ਦੇ ਵਿੱਚ ਰਹਿੰਦਾ ਸੀ ਇੱਕ ਲੜਕਾ, ਉਸ ਦਾ ਨਾਮ ਸੀ ਅਰਮਾਨ। ਦਿਲ ਦਾ ਬੜਾ ਸੌਫਟ, ਗਲਤੀ ਇੱਕ ਹੀ, ਆਪ ਤੋਂ ਇਲਾਵਾ ਸਾਰਿਆਂ ਤੇ ਹੀ ਭਰੋਸਾ ਕਰ ਲੈਣਾ। ਯੂਨੀਵਰਸਿਟੀ ਦੇ ਦੌਰਾਨ ਅਰਮਾਨ ਦੇ ਚਾਰ ਦੋਸਤ ਸੀ, ਮਾਨਵ, ਦੀਪ, ਰਿਸ਼ੀ ਤੇ ਕਰਨ। ਹੱਸਦੇ ਖੇਡਦੇ ਰੋਜ਼ ਮਿਲਦੇ। ਅਰਮਾਨ ਸੋਚਦਾ ਸੀ, ਇਹੀ ਮੇਰੀ ਫੈਮਿਲੀ ਨੇ ਤੇ ਇਹੀ ਸਭ ਕੁਝ ਨੇ, ਅਤੇ ਅੰਨ੍ਹਾ ਭਰੋਸਾ ਕਰਦਾ ਸੀ ਉਹਨਾਂ ਉੱਤੇ। ਪਰ ਜਿੱਥੇ ਨਫ਼ਰਤ ਹੋਵੇ, ਉੱਥੇ ਸਬਰ ਤੋਂ ਵੱਧ ਕੋਈ ਹੋਰ ਹੁੰਦਾ ਹੀ ਨਹੀਂ। ਇੱਕ ਦਿਨ ਅਰਮਾਨ ਦੀ ਲਾਈਫ ਵਿੱਚ ਪ੍ਰੋਬਲਮ ਆਈ। ਉਸ ਦੇ ਪਾਪਾ ਦਾ ਬਿਜ਼ਨਸ ਲਾਸ ਵਿੱਚ ਚਲਾ ਗਿਆ। ਘਰ ਦਾ ਮਾਹੌਲ ਬਹੁਤ ਟੈਨਸ਼ਨ ਵਾਲਾ ਹੋ ਗਿਆ। ਅਰਮਾਨ ਪਰੇਸ਼ਾਨ ਰਹਿਣ ਲੱਗ ਪਿਆ ਤੇ ਉਸਨੇ ਸੋਚਿਆ ਦੋਸਤਾਂ ਨਾਲ ਗੱਲ ਕਰ ਲਵਾਂ। ਉਹ ਆਪਦੇ ਤਿੰਨਾਂ ਦੋਸਤਾਂ ਨੂੰ ਫੋਨ ਕਰਦਾ ਹੈ। ਇੱਕ ਦਾ ਫੋਨ ਬਿਜ਼ੀ ਆ ਰਿਹਾ ਸੀ, ਦੂਜੇ ਦਾ ਅਨਰੀਚੇਬਲ ਤੇ ਤੀਜਾ ਤਾਂ ਫੋਨ ਚੱਕ ਹੀ ਨਹੀਂ ਸੀ ਰਿਹਾ। ਮੈਸੇਜ ਪੜ੍ਹ ਕੇ ਛੱਡ ਦਿੰਦੇ, ਕੋਈ ਵੀ ਰਿਪਲਾਈ ਨਹੀਂ ਸੀ ਕਰ ਰਿਹਾ। ਅਰਮਾਨ ਸੋਚ ਵਿੱਚ ਪਿਆ, ਜਿਨ੍ਹਾਂ ਲਈ ਮੈਂ ਹਰ ਵਕਤ ਰੈਡੀ ਰਹਿੰਦਾ ਸੀ। ਉਹ ਰਾਤ ਅਰਮਾਨ ਬਹੁਤ ਰੋਇਆ, ਪਰ ਰੋਣ ਨਾਲ ਜ਼ਿੰਦਗੀ ਨਹੀਂ ਬਦਲਦੀ। ਉਸ ਰਾਤ ਬਾਅਦ ਅਰਮਾਨ ਨੇ ਫੈਸਲਾ ਕਰ ਲਿਆ, ਹੁਣ ਕਿਸੇ ਦੇ ਸਹਾਰੇ ਨਹੀਂ ਜਿਉਣਾ, ਮਤਲਬ ਕਿ ਆਪਣਾ ਫੋਕਸ ਆਪਣੀ ਗਰੋਥ ਤੇ ਹੀ ਲਾਉਣਾ ਹੈ। ਅਰਮਾਨ ਨੇ ਜਿਮ ਜੁਆਇਨ ਕਰ ਲਈ। ਸਵੇਰ ਪੰਜ ਵਜੇ ਉੱਠਣ ਲੱਗ ਪਿਆ, ਰੂਟੀਨ ਬਣ ਗਈ। ਕਿਤਾਬਾਂ, ਮੋਟੀਵੇਸ਼ਨ, ਮੈਡੀਟੇਸ਼ਨ ਮਤਲਬ ਕਿ ਧਿਆਨ ਲਾਉਣਾ, ਘਰ ਦੇ ਕੰਮ, ਸਟੱਡੀ। ਅਰਮਾਨ ਪੂਰਾ ਬਦਲ ਰਿਹਾ ਸੀ। ਹੋਰ ਲੋਕ ਹੱਸ ਕੇ ਕਹਿੰਦੇ, ਤੂੰ ਬਦਲ ਗਿਆ ਏਂ। ਅਰਮਾਨ ਮੁਸਕਰਾ ਕੇ ਕਹਿੰਦਾ, ਹੁਣ ਮੈਂ ਆਪਣੇ ਆਪ ਨਾਲ ਜੀ ਰਿਹਾ ਹਾਂ। ਅੱਜ ਸਾਲ ਬਾਅਦ ਅਰਮਾਨ ਦਾ ਸੁਪਨਾ ਸਟਾਰਟਅਪ ਸ਼ੁਰੂ ਹੋ ਗਿਆ। ਉਸਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਬਿਜ਼ਨਸ ਵਧ ਰਿਹਾ। ਸ਼ਾਮ ਨੂੰ ਗੱਡੀ 'ਚ ਮਿਊਜ਼ਿਕ ਸੁਣਦਾ ਤੇ ਵਧੀਆ ਫੀਲ ਕਰਦਾ। ਉਹ ਜਿਹੜੀ ਜ਼ਿੰਦਗੀ ਪਹਿਲਾਂ ਸਿਰਫ਼ ਸੋਚਦਾ ਸੀ, ਹੁਣ ਉਹ ਜਿਉਂ ਰਿਹਾ ਸੀ ਉਸਨੂੰ। ਅਚਾਨਕ ਇੱਕ ਦਿਨ ਉਹੀ ਦੋਸਤ ਮੈਸੇਜ ਕਰਦੇ, ਬਾਈ ਤੂੰ ਤਾਂ ਸਟਾਰ ਬਣ ਗਿਆ। ਬਾਈ ਹੁਣ ਤੂੰ ਸਾਨੂੰ ਯਾਦ ਹੀ ਨਹੀਂ ਕਰਦਾ। ਯਾਰ ਮੈਂ ਵੀ ਤੇਰੇ ਨਾਲ ਕੰਮ ਕਰਨਾ ਚਾਹੁੰਦਾ ਹਾਂ। ਪਾਰਟੀ ਕਦੋਂ ਦੇ ਰਿਹਾ ਹੈ? ਇੰਨਾ ਵਧੀਆ ਕੰਮ ਸ਼ੁਰੂ ਕਰ ਲਿਆ। ਅਰਮਾਨ ਸਮਝ ਗਿਆ, ਇੱਕ ਦੋਸਤ ਨਾਲ ਨਹੀਂ, ਉਸ ਦੀ ਪੋਜੀਸ਼ਨ ਨਾਲ ਪਿਆਰ ਕਰਦੇ ਨੇ ਇਹ ਲੋਕ। ਉਹ ਮੁਸਕਰਾ ਕੇ ਜਵਾਬ ਦਿੰਦਾ, ਜਦੋਂ ਮੈਂ ਕੁਝ ਨਹੀਂ ਸੀ, ਉਦੋਂ ਤੁਸੀਂ ਮੇਰਾ ਸਾਥ ਛੱਡ ਗਏ ਸੀ, ਪਰ ਅੱਜ ਜੋ ਮੈਂ ਸਭ ਕੁਝ ਹਾਂ ਤੇ ਅੱਜ ਤੁਸੀਂ ਮੇਰੇ ਨੇੜੇ ਹੋਣ ਨੂੰ ਫਿਰਦੇ ਹੋ। ਇਸ ਕਹਾਣੀ ਦਾ ਮਤਲਬ ਤਾਂ ਇਹੀ ਹੈ, ਇਕੱਲੇ ਰਹਿਣਾ ਸਿੱਖੋ ਤਾਂ ਕਿ ਜਦੋਂ ਸਾਰੇ ਛੱਡ ਜਾਣ, ਤੁਸੀਂ ਟੁੱਟ ਨਾ ਪਾਓ। ਇਕੱਲੇ ਰਹਿਣਾ ਸਿੱਖੋ ਤਾਂ ਕਿ ਲੋਕਾਂ ਕੋਲ ਬੈਠ ਕੇ ਵੀ ਤੁਸੀਂ ਆਪਣੀ ਖੁਸ਼ੀ ਆਪਣੇ 'ਚ ਲੱਭ ਸਕੋ। ਇਕੱਲੇ ਰਹਿਣਾ ਸਿੱਖੋ। ਲੋਕ ਸਿਰਫ ਉਹਦੇ ਨਾਲ ਖੜ੍ਹਦੇ ਹੁੰਦੇ ਨੇ ਜਦੋਂ ਤੱਕ ਤੁਹਾਡੇ ਕੋਲ ਕੁਝ ਹੋਵੇ।
ਪਰ ਜਿੱਥੇ ਕੁਝ ਨਾ ਹੋਵੇ, ਉੱਥੇ ਸਿਰਫ ਤੁਹਾਡਾ ਆਪਣਾ ਆਪ ਹੀ ਖੜਦਾ ਹੁੰਦਾ ਹੈ। ਜਦੋਂ ਤੱਕ ਤੁਸੀਂ ਖੁਦ ਨੂੰ ਪ੍ਰਾਇਓਰਟਾਈਜ਼ ਨਹੀਂ ਕਰੋਗੇ, ਦੁਨੀਆ ਤੁਹਾਨੂੰ ਅੰਡਰਐਸਟੀਮੇਟ ਕਰੇਗੀ। ਖੁਦ ਨਾਲ ਪਿਆਰ ਕਰਨਾ ਸ਼ੁਰੂ ਕਰੋ, ਕਿਉਂਕਿ ਜਿਸ ਦਿਨ ਤੁਸੀਂ ਆਪਣੇ ਆਪ ਲਈ ਖੜ੍ਹੇ ਹੋ ਗਏ, ਉਸ ਦਿਨ ਦੁਨੀਆ ਤੁਹਾਡੇ ਸਾਹਮਣੇ ਝੁਕ ਜਾਵੇਗੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਹੀ ਕਰਨਾ, ਨਹੀਂ ਤਾਂ ਨਾ ਕਰਿਓ।